ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀਆਂ ਬੀਬੀਆਂ ਭੈਣਾਂ ਲਈ ਤੇ ਆਪਣੇ ਵੀਰ ਭਰਾਵਾਂ ਲਈ ਜਿਹੜੀ ਆਪਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਸ਼ਬਦ ਦੀ ਦਾਤ ਬਖਸ਼ੀ ਹੈ, ਮੈਂ ਉਸ ਮੂਲ ਮੰਤਰ ਜੀ ਦੇ ਜੋ ਨਹੀਂ ਮੇਰੀਆਂ ਬੀਬੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ ਅਰਥ ਨਹੀਂ ਪਤਾ, ਮੈਂ ਅੱਜ ਤੁਹਾਡੇ ਲਈ ਇਸ ਵੀਡੀਓ ਰਾਹੀਂ ਉਹਨਾਂ ਦੇ ਅਰਥ ਦੱਸਣਾ ਚਾਹੁੰਦੀ ਹਾਂ। ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਾਂਗੀ, ਜੇ ਤੁਸੀਂ ਮੇਰੀ ਵੀਡੀਓ ਵੇਖ ਰਹੇ ਹੋ ਤਾਂ ਪਲੀਜ਼ ਜਿੱਥੇ ਕਿਤੇ ਵੀ ਹੈਗੇ ਹੋ, ਜੇ ਮੇਰੀਆਂ ਬੀਬੀਆਂ ਭੈਣਾਂ ਨੇ ਕਿਸੇ ਨੇ ਸਿਰ 'ਤੇ ਦੁਪੱਟਾ ਨਹੀਂ ਲਿਆ ਤਾਂ ਮੇਰੀਆਂ ਬੀਬੀਆਂ ਭੈਣਾਂ ਸਿਰ 'ਤੇ ਦੁਪੱਟੇ ਲੈ ਲੈਣ, ਠੀਕ ਆ? ਕਿਉਂਕਿ ਮੂਲ ਮੰਤਰ ਜੋ ਸ਼ਬਦ ਹੈ ਨਾ, ਇਹਦੇ ਵਿੱਚ ਇੰਨੀ ਤਾਕਤ ਹੈ, ਜੇ ਤੁਸੀਂ 15 ਮਿੰਟ ਮੂਲ ਮੰਤਰ ਜਾਪ ਕਰ ਲਓਗੇ ਤਾਂ ਤੁਹਾਡੇ ਜੋ ਵੀ ਰੁਕੇ ਹੋਏ ਕੰਮ ਨੇ ਸਭ ਬਣ ਜਾਣਗੇ। ਸਿਰਫ ਤੁਸੀਂ ਇੱਕ ਮਹੀਨਾ ਮੇਰੇ ਕਹਿਣ 'ਤੇ ਗੁਰੂ ਨਾਨਕ ਦੇਵ ਜੀ ਦੀ ਬਖਸ਼ੀ ਇਸ ਮੰਤਰ ਦੀ ਦਾਤ ਨੂੰ 15 ਮਿੰਟ ਲਗਾਤਾਰ ਕਰਕੇ ਵੇਖੋ। ਤੁਹਾਨੂੰ 15ਵੇਂ ਦਿਨ, ਮਤਲਬ ਕਿ ਜਦੋਂ ਤੁਸੀਂ 15 ਦਿਨ ਲਗਾਤਾਰ ਇਸ ਮੰਤਰ ਦਾ ਜਾਪ ਕੀਤਾ ਨਾ, ਤਾਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਚੇਂਜ ਆਉਣਾ ਸ਼ੁਰੂ ਹੋ ਜਾਏਗਾ। ਜੋ ਤੁਹਾਡੇ ਰੁਕੇ ਕੰਮ ਨੇ ਉਹ ਬਣਨੇ ਸਟਾਰਟ ਹੋ ਜਾਣਗੇ। ਜੋ ਤੁਸੀਂ ਚਾਹੋਗੇ ਉਹ ਤੁਹਾਡੀਆਂ ਮਨੋਕਾਮਨਾਵਾਂ ਪੂਰਨ ਹੋਣਗੀਆਂ, ਤੁਹਾਡੇ ਘਰ 'ਚ ਵਾਧਾ ਹੋਊਗਾ, ਸੁੱਖ ਸ਼ਾਂਤੀ ਹੋਏਗੀ, ਤੰਦਰੁਸਤੀਆਂ ਬਖਸ਼ਣਗੀਆਂ। ਆਪਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਵਡਮੁੱਲੀ ਦਾਤ ਹੈ ਜੋ ਉਹ ਆਪਾਂ ਨੂੰ ਦੇ ਕੇ ਗਏ ਨੇ, ਠੀਕ ਆ? ਆਪਾਂ ਸਾਰੇ ਉਹਨਾਂ ਦੀ ਆਗਿਆ ਦਾ ਪਾਲਣ ਆਪਾਂ ਨੂੰ ਕਰਨਾ ਚਾਹੀਦਾ। ਮੈਨੂੰ ਨਹੀਂ ਪਤਾ ਕੌਣ ਲਗਾਤਾਰ ਮਤਲਬ ਰੋਜ਼ ਨਿਤਨੇਮ ਕਰਦੇ ਨੇ। ਜੇ ਨਹੀਂ ਕਰਦੇ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਪਲੀਜ਼ ਤੁਸੀਂ ਪਾਠ ਕਰਨਾ ਸ਼ੁਰੂ ਕਰੋ, ਕਿਉਂਕਿ ਜੋ ਬਾਣੀ ਵਿੱਚ ਲਿਖਿਆ ਹੈ ਉਹੀ ਆਪਣੇ ਜੀਵਨ ਦੇ ਵਿੱਚ ਹੁੰਦਾ ਹੈ। ਤਾਂ ਤੁਸੀਂ ਸਾਰੇ ਪਾਠ ਕਰਿਆ ਕਰੋ, ਸਵੇਰੇ ਕਰਿਆ ਕਰੋ। ਜੇ ਕਿਸੇ ਤੋਂ ਸਵੇਰੇ ਨਹੀਂ ਉੱਠਿਆ ਜਾਂਦਾ ਤਾਂ ਤੁਸੀਂ ਸ਼ਾਮੀ ਵੀ ਕਰ ਸਕਦੇ ਹੋ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੀ ਹੋਈ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ ਮੂਲ ਮੰਤਰ ਸ਼ਬਦ ਦੇ ਅਰਥ। ਪਹਿਲਾਂ ਏਕ ਓੰਕਾਰ, ਵਾਹਿਗੁਰੂ ਕੇਵਲ ਇੱਕ ਹੈ, ਠੀਕ ਹੈ? ਇਹ ਤਾਂ ਆਪਣੇ ਵਰਗੇ ਲੋਕਾਂ ਨੇ ਬਣਾਏ ਨੇ, ਹਿੰਦੂ, ਮੁਸਲਮਾਨ, ਪਰ ਵਾਹਿਗੁਰੂ ਕੇਵਲ ਇੱਕ ਹੈ ਜਿਸ ਨੇ ਸਾਰਿਆਂ ਨੂੰ ਪੈਦਾ ਕੀਤਾ ਹੈ, ਸਾਰਿਆਂ ਦੀ ਰਚਨਾ ਕੀਤੀ ਹੈ। ਵਾਹਿਗੁਰੂ ਕੇਵਲ ਇੱਕ ਹੈ, ਇਹ ਆਪਾਂ ਨੂੰ ਮੰਨਣਾ ਚਾਹੀਦਾ। ਅਲੱਗ-ਅਲੱਗ ਤਾਂ ਸਿਰਫ ਆਪਾਂ ਨੇ ਬਣਾਏ ਨੇ, ਉਹਨਾਂ ਨੂੰ ਬਾਬਾ ਜੀ ਨੇ ਸਿਰਫ ਇੱਕ ਇਨਸਾਨ ਬਣਾਇਆ ਸੀ ਅਤੇ ਆਪਾਂ ਜਾਤ ਪਾਤ ਆਪਾਂ ਵੰਡ ਲਈਆਂ ਨੇ। ਸਤਿਨਾਮ, ਸੱਚਾ ਹੈ ਉਸਦਾ ਨਾਮ। ਉਸਦੇ ਨਾਮ ਤੋਂ ਬਿਨਾਂ ਕੋਈ ਸੱਚ ਨਹੀਂ ਹੈਗਾ, ਸਿਰਫ ਉਸਦਾ ਨਾਂ ਹੈ ਜੋ ਦੁਨੀਆ 'ਤੇ ਸੱਚਾ ਹੈ। ਕਰਤਾ ਪੁਰਖ, ਰਚਨਹਾਰ ਅਤੇ ਅਮਰ ਉਸਦਾ ਸਰੂਪ ਹੈ।
ਉਸਦਾ ਕੋਈ ਸਰੂਪ ਨਹੀਂ ਹੈਗਾ। ਆਪਾਂ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਹਾ ਏ ਕਿ ਇਸ ਦਾ ਕੋਈ ਸਰੂਪ ਨਹੀਂ ਹੈ। ਅਮਰ ਹੈ, ਰਚਨਹਾਰ ਹੈ। ਨਿਰਭਉ, ਉਹ ਨਿਡਰ ਹੈ, ਭੈ ਤੋਂ ਰਹਿਤ ਹੈ, ਮਤਲਬ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ, ਉਹਨਾਂ ਨੂੰ ਕਿਸੇ ਵੈਰੀ ਤੋਂ ਡਰ ਨਹੀਂ ਹੈਗਾ, ਉਹ ਨਿਡਰ ਹੈ। ਨਿਡਰ ਹੋ ਕੇ ਹੀ ਉਹਨਾਂ ਨੇ ਇੰਨੀਆਂ ਜੰਗਾਂ ਲੜੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਨਿਡਰ ਸੀਗੇ, ਉਹਨਾਂ ਦੇ ਸਾਹਿਬਜ਼ਾਦੇ ਨਿਡਰ ਸੀਗੇ, ਹੋਰ ਜਿਹੜੇ ਆਪਣੇ ਸਿੱਖ ਵੀਰਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਉਹ ਸਾਰੇ ਨਿਡਰ ਨੇ। ਉਹਨਾਂ ਨੂੰ ਕਿਸੇ ਦਾ ਡਰ ਨਹੀਂ ਸੀ, ਤਾਂ ਹੀ ਤਾਂ ਉਹਨਾਂ ਨੇ ਤੱਤੀਆਂ ਤਵੀਆਂ 'ਤੇ ਬੈਠ ਕੇ ਬਾਬਾ ਜੀ ਨੇ ਆਪਣਾ ਸਿੱਖੀ ਸਿਦਕ ਨਾਲ ਨਿਭਾਈ ਹੈ। ਨਿਰਵੈਰ ਹੈ, ਕਿਸੇ ਨਾਲ ਕੋਈ ਵੈਰ ਨਹੀਂ, ਵੈਰ ਰਹਿਤ ਹੈ, ਕਿਸੇ ਨਾਲ ਜਾਤ ਪਾਤ ਦਾ ਨਹੀਂ ਵੈਰ ਹੈਗਾ, ਕੋਈ ਊਚ ਨੀਚ ਨਹੀਂ ਹੈਗੀ, ਵੈਰ ਰਹਿਤ ਹੈ, ਸਭ ਨੂੰ ਆਪਣੇ ਮੰਨਦਾ ਏ, ਕਿਸੇ ਨਾਲ ਉਹਨਾਂ ਦਾ ਕੋਈ ਵੈਰ ਨਹੀਂ ਹੈ। ਅਕਾਲ ਮੂਰਤ ਹੈ, ਮਤਲਬ ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਨਾਸ ਰਹਿਤ ਹੈ, ਮਤਲਬ ਕਿ ਵਾਹਿਗੁਰੂ ਜੀ ਦਾ ਕੋਈ ਨਾਸ ਨਹੀਂ ਕਰ ਸਕਦਾ, ਉਹਨਾਂ ਨੂੰ ਕਾਲ ਦਾ ਕੋਈ ਡਰ ਨਹੀਂ ਹੈਗਾ, ਉਹ ਅਕਾਲ ਮੂਰਤ ਹੈ। ਅਜੂਨੀ ਹੈ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਕਿ ਕੋਈ ਜੂਨ ਨਹੀਂ ਹੈਗੀ। ਸਭੈ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਏ, ਮਤਲਬ ਕਿ ਉਹਨਾਂ ਨੂੰ ਕੋਈ ਪੈਦਾ ਕਰਨ ਵਾਲਾ ਨਹੀਂ ਹੈਗਾ, ਉਹਨਾਂ ਦਾ ਪ੍ਰਕਾਸ਼ ਜਿਹੜਾ ਉਹ ਆਪਣੇ ਆਪ ਤੋਂ ਹੋਇਆ ਏ। ਸੋ ਸਾਧ ਸੰਗਤ ਜੀ ਨੂੰ ਬੇਨਤੀ ਹੈ, ਜੇ ਕਿਸੇ ਨੂੰ ਅਰਥ ਚੰਗੀ ਤਰ੍ਹਾਂ ਨਹੀਂ ਸਮਝ ਲੱਗੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਇਸ ਦੇ ਅਰਥ ਚੰਗੀ ਤਰ੍ਹਾਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਦੱਸ ਦਾਂਗੀ। ਤਾਂ ਮੈਂ ਆਪਣੀ ਬੀਬੀਆਂ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਮੈਂ ਇਹ ਚੈਨਲ ਬਣਾਇਆ ਏ ਸਿਰਫ ਇਸ ਕਰਕੇ ਨਹੀਂ ਕਿ ਮੈਂ ਆਪਣਾ ਫੇਮ ਲੈ ਸਕਾਂ, ਮੈਂ ਆਪਣਾ ਨਾਮ ਬਣਾ ਸਕਾਂ, ਨਹੀਂ, ਮੈਂ ਇਹ ਇਸ ਕਰਕੇ ਬਣਾਇਆ ਏ ਕਿਉਂਕਿ ਮੈਂ ਜੇ ਚੈਨਲ ਬਣਾਉਣਾ ਹੁੰਦਾ ਮੈਂ ਕੋਈ ਹੋਰ ਵੀ ਬਣਾ ਸਕਦੀ ਸੀ, ਪਰ ਇੱਕ ਹੁੰਦਾ ਨਹੀਂ ਕਿ ਆਪਣੇ ਅੰਦਰੋਂ ਜਜ਼ਬਾ ਪੈਦਾ ਹੁੰਦਾ ਹੈ ਕਿ ਮੈਂ ਜੇ ਉਹ ਵੀ ਮੇਰੇ ਵੀਰ ਭੈਣ ਸਿੱਖੀ ਨਾਲ ਨਹੀਂ ਜੁੜੇ ਹੈਗੇ, ਉਹਨਾਂ ਨੂੰ ਮੈਂ ਸਿੱਖੀ ਨਾਲ ਜੋੜ ਸਕਾਂ। ਬਸ ਮੇਰੇ ਚੈਨਲ ਬਣਾਉਣ ਦਾ ਇਹੀ ਮਕਸਦ ਹੈ ਕਿ ਮੈਂ ਸਾਰਿਆਂ ਨੂੰ ਸਿੱਖੀ ਨਾਲ ਜੋੜ ਸਕਾਂ। ਸੋ ਜਿਨ੍ਹਾਂ ਮੇਰੇ ਵੀਰਾਂ ਭੈਣਾਂ ਨੂੰ ਮੇਰਾ ਇਹ ਉਪਰਾਲਾ ਵਧੀਆ ਲੱਗਿਆ ਏ ਤਾਂ ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਅਤੇ ਲਾਈਕ ਕਰ ਦਿਓ, ਤਾਂ ਜੋ ਮੈਂ ਆਪਣੀਆਂ ਵੀਡੀਓ ਸਿੱਖੀ 'ਤੇ ਹੋਰ ਬਣਾ ਸਕਾਂ, ਜਿਸ ਨਾਲ ਮੈਨੂੰ ਮੋਟੀਵੇਟ ਮਿਲੇ ਕਿ ਹਾਂ, ਮੇਰੇ ਭੈਣਾਂ ਸਾਰੀਆਂ ਮੇਰੀ ਵੀਡੀਓਜ਼ ਵੇਖਦੀਆਂ ਨੇ। ਹਜੇ ਮੇਰੀ ਸ਼ੁਰੂਆਤ ਹੈ, ਇਸ ਲਈ ਸ਼ਾਇਦ ਤੁਹਾਨੂੰ ਮੇਰੀ ਵੀਡੀਓ ਦੇ ਵਿੱਚ ਕੋਈ ਅਟਰੈਕਟਿਵ ਕੁਛ ਨਹੀਂ ਨਜ਼ਰ ਆਊਗਾ, ਪਰ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਪਾਠ ਕਰਿਆ ਕਰੋ, ਮੂਲ ਮੰਤਰ ਦਾ ਜਾਪ ਕਰਿਆ ਕਰੋ, 15 ਮਿੰਟ ਰੋਜ਼ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।